ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਸਰੀਰ ਵਿੱਚ ਖੂਨ ਦੀ ਕਮੀ ਦੇ ਲੱਛਣਾਂ ਬਾਰੇ। ਖੂਨ ਦੀ ਕਮੀ ਨਾਲ ਸਰੀਰ ਵਿੱਚ ਥੋੜ੍ਹੀ ਕਮਜ਼ੋਰੀ ਮਹਿਸੂਸ ਹੋਣ ਲੱਗਦੀ ਹੈ, ਬੈਠ ਕੇ ਉੱਠਣ ਨਾਲ ਅੱਖਾਂ ਅੱਗੇ ਹਨੇਰਾ ਆਉਣ ਲੱਗਦਾ ਹੈ, ਸਿਰ ਚਕਰਾਉਂਦਾ ਹੈ, ਜ਼ਿਆਦਾ ਕਮਜ਼ੋਰੀ ਕਾਰਨ ਰੋਗੀ ਪੌੜੀਆਂ ਨਹੀਂ ਚੜ੍ਹ ਸਕਦਾ। ਮੂੰਹ ਅਤੇ ਹੱਥਾਂ ਪੈਰਾਂ ਤੇ ਸੋਜ ਵੀ ਆ ਜਾਂਦੀ ਹੈ, ਚਮੜੀ ਪੀਲੀ ਹੋਣ ਲੱਗਦੀ ਹੈ, ਭੋਜਨ ਨੂੰ ਦਿਲ ਨਹੀਂ ਕਰਦਾ। ਇਹ ਹਨ ਸਰੀਰ ਵਿੱਚ ਖੂਨ ਦੀ ਕਮੀ ਦੇ ਲੱਛਣ। ਹੁਣ ਅਸੀਂ ਇਹਨਾਂ ਨੂੰ ਠੀਕ ਕਿਵੇਂ ਕਰ ਸਕਦੇ ਹਾਂ? ਨੰਬਰ ਇੱਕ, ਅੰਗੂਰਾਂ ਦਾ ਰਸ ਸਵੇਰੇ ਸ਼ਾਮ ਸੌ ਗ੍ਰਾਮ ਪੀਣ ਨਾਲ ਖੂਨ ਦੀ ਕਮੀ ਪੂਰੀ ਹੁੰਦੀ ਹੈ, ਦਿਲ ਦੀ ਧੜਕਣ ਵੀ ਠੀਕ ਹੋ ਜਾਂਦੀ ਹੈ। ਨੰਬਰ ਦੋ, ਟਮਾਟਰ ਦੇ ਸੌ ਗ੍ਰਾਮ ਰਸ ਵਿੱਚ ਕਾਲਾ ਨਮਕ ਪਾ ਕੇ ਪੀਣ ਨਾਲ ਬੜੀ ਤੇਜ਼ੀ ਨਾਲ ਖੂਨ ਵਿੱਚ ਵਾਧਾ ਹੋਣ ਲੱਗਦਾ ਹੈ ਤੇ ਖੂਨ ਦੀ ਕਮੀ ਖਤਮ ਹੋ ਜਾਂਦੀ ਹੈ। ਨੰਬਰ ਤਿੰਨ, ਗੰਨੇ ਦੇ ਤਾਜ਼ੇ ਦੋ ਸੌ ਗ੍ਰਾਮ ਰਸ ਵਿੱਚ ਆਮਲੇ ਦਾ ਰਸ ਪੰਜ ਗ੍ਰਾਮ ਅਤੇ ਸ਼ਹਿਦ ਦਸ ਗ੍ਰਾਮ ਮਿਲਾ ਕੇ ਪੀਣ ਨਾਲ ਖੂਨ ਦੀ ਕਮੀ ਦੂਰ ਹੋ ਜਾਂਦੀ ਹੈ। ਨੰਬਰ ਚਾਰ, ਸੇਬ ਦਾ ਮੁਰੱਬਾ ਜਾਂ ਆਮਲੇ ਦਾ ਮੁਰੱਬਾ ਖਾਣ ਨਾਲ ਅਤੇ ਦੁੱਧ ਪੀਣ ਨਾਲ ਵੀ ਬਹੁਤ ਲਾਭ ਮਿਲਦਾ ਹੈ। ਨੰਬਰ ਪੰਜ, ਖੂਨ ਦੀ ਕਮੀ ਵਾਲੇ ਰੋਗੀ ਨੂੰ ਬਾਥੂ, ਪਾਲਕ, ਮੇਥੀ ਆਦਿ ਸਬਜ਼ੀਆਂ ਜ਼ਿਆਦਾ ਖਾਣੀਆਂ ਚਾਹੀਦੀਆਂ ਹਨ। ਨੰਬਰ ਛੇ, ਹਰ ਰੋਜ਼ ਦੋ ਸੌ ਗ੍ਰਾਮ ਟਮਾਟਰ ਕੱਟ ਕੇ ਉਸਦੇ ਸੇਂਧਾ ਨਮਕ ਅਤੇ ਕਾਲੀ ਮਿਰਚ ਲਗਾ ਕੇ ਖਾਣ ਨਾਲ ਵੀ ਕਾਫੀ ਲਾਭ ਮਿਲਦਾ ਹੈ। ਤੁਸੀਂ ਟਮਾਟਰ ਦਾ ਸੂਪ ਵੀ ਬਣਾ ਕੇ ਪੀ ਸਕਦੇ ਹੋ। ਨੰਬਰ ਅੱਠ, ਹਰ ਰੋਜ਼ ਸਲਾਦ ਵਿੱਚ ਖੀਰਾ, ਪਿਆਜ਼, ਚੁਕੰਦਰ, ਨਿੰਬੂ ਦਾ ਰਸ, ਮੂਲੀ ਅਤੇ ਗਾਜਰ ਆਦਿ ਖਾਣ ਨਾਲ ਵੀ ਭੁੱਖ ਵੱਧਦੀ ਹੈ। ਇਹਨਾਂ ਦਾ ਰਸ ਕੱਢ ਕੇ ਪੀਣ ਨਾਲ ਵੀ ਸਰੀਰਕ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਨੌ, ਸਰੀਰ ਵਿੱਚ ਖੂਨ ਦੀ ਕਮੀ ਦੇ ਕਾਰਨਾਂ ਨੂੰ ਜਾਣ ਕੇ ਪਹਿਲਾਂ ਉਸ ਨੂੰ ਖਤਮ ਕਰਨਾ ਜਾਂ ਇਲਾਜ ਕਰਨਾ ਚਾਹੀਦਾ ਹੈ। ਭੋਜਨ ਵਿੱਚ ਪੌਸ਼ਟਿਕ ਤੱਤਾਂ ਦੀ ਮਾਤਰਾ ਵਧਾਉਣੀ ਚਾਹੀਦੀ ਹੈ। ਹੁਣ ਅਸੀਂ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।